ਨਿਸਤਾਰੇ। ਧੁਰ ਕੀ ਬਾਣੀ ਆਈ ਤਿਨ ਸਗ ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਬਖਾਨਾ। ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾ ਵਾਲੇ ਹੋ। ਜੋ ਅੰਮ੍ਰਿਤ ਵੇਲੇ ਗੁਰੂ ਦੇ ਚਰਨਾਂ ਦਾ ਆਨੰਦ ਲੈ ਰਹੇ ਹੋ, ਆਓ ਸੰਗਤਾਂ ਨੂੰ ਬੇਨਤੀ ਹੈ, ਜਿਹੜੀਆਂ ਸੰਗਤਾਂ ਹਜੇ ਤੱਕ ਗੁਰੂ ਦੇ ਦਰਬਾਰ ਦੇ ਵਿੱਚ ਨਹੀਂ ਪਹੁੰਚੀਆਂ, ਬੇਨਤੀ ਹੈ ਭਾਈ ਅੰਮ੍ਰਿਤ ਵੇਲੇ ਤੋਂ ਲੈ ਕੇ ਗੁਰਬਾਣੀ ਦੀ ਵਰਖਾ ਹੋ ਰਹੀ ਹੈ। ਪੰਜ ਬਾਣੀਆਂ ਦਾ ਨਿਤਨੇਮ ਸੰਪੂਰਨ ਹੋਇਆ। ਆਓ ਕੁਝ ਸਮਾਂ ਗੁਰਬਾਣੀ ਦੀ ਵਿਚਾਰ ਦੇ ਨਾਲ ਜੁੜਨਾ ਕਰੀਏ। ਬੇਨਤੀ ਹੈ ਭਾਈ ਆਓ ਅਰਦਾਸਾਂ ਦੇ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰੋ। ਬੈਠੇ ਹੋ ਰਸਨਾ ਨੂੰ ਪਵਿੱਤਰ ਗੁਰ ਫਤਿਹ ਵਿੱਚ ਕੇ ਫਤਿਹ ਬੁਲਾਵੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਫਤਿਹ।
ਅੰਮ੍ਰਿਤ ਵੇਲੇ ਦੀਆਂ ਅਰਦਾਸਾਂ ਦੇ ਵਿੱਚ ਸ਼ਾਮਲ ਹੋ ਰਹੇ ਹੋ, ਆਪਣੇ ਆਪਣੇ ਮਨ ਦੀਆਂ ਭਾਵਨਾਵਾਂ ਲੈ ਕੇ ਆ ਰਹੇ ਹੋ। ਜੋ ਅੱਜ ਦਾ ਫਰਮਾਨ ਸੋਰਠ ਰਾਗ ਦੇ ਵਿੱਚ ਪਾਤਸ਼ਾਹ ਜੀ ਦੇ ਉਚਾਰਨ ਕੀਤੇ ਹੋਏ ਮੁੱਖ ਵਾਕ ਸਾਨੂੰ ਕੀ ਸਮਝਾਉਣਾ ਕਰਦੇ ਹਨ, ਪਿਆਰ ਦੇ ਨਾਲ ਸਰਵਨ ਕਰੋ।
ਸ਼ਲੋਕ ਮਹੱਲਾ ਤੀਜਾ। ਏ ਮਨ ਹਰਿ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਏ।
ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਏ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ। ਏ ਮਨ ਪਿਆਰ ਦੇ ਨਾਲ ਇਕਾਗਰ ਚਿੱਤ ਹੋ ਕੇ ਉਹ ਹਰੀ ਦਾ ਸਿਮਰਨ ਕਰ, ਇੱਕ ਨੂੰ ਧਿਆ। ਜੇ ਧਿਆਉਣਾ ਹੈ ਨਾ, ਇਹ ਮਨ ਨੂੰ ਹੋਰ ਫੁਰਨਿਆਂ ਤੋਂ ਪਰੇ ਕਰਕੇ, ਇੱਧਰੋਂ ਉੱਧਰੋਂ ਧਿਆਨ ਹਟਾ ਕੇ, ਮਨ ਨੂੰ ਇਕਾਗਰਤ ਕਰਕੇ ਉਹ ਪ੍ਰਮਾਤਮਾ ਨੂੰ ਧਿਆ, ਉਹਦਾ ਸਿਮਰਨ ਕਰ।
ਹਰ ਕੀਆ ਸਦਾ ਸਦਾ ਵਡਿਆਈਆ, ਦੇ ਨਾ ਪਛੋਤਾਏ।
ਮਹਾਰਾਜ ਕਹਿੰਦੇ ਉਹ ਹਰੀ ਵਿੱਚ ਇਹ ਸਦਾ ਲਈ ਗੁਣ ਹਨ। ਕਿਹੜੇ? ਉਹ ਵਡਿਆਈਆਂ ਦੇਖ ਕੇ ਪਛਤਾਉਂਦਾ ਨਹੀਂ, ਦੇਖ ਕੇ ਕਦੇ ਪਛਤਾਉਂਦਾ ਨਹੀਂ। ਆਪਾਂ ਕੱਲ੍ਹ ਵੀ ਸਰਵਣ ਕਰ ਰਹੇ ਸੀ, ਬੰਦੇ ਦਾ ਸੁਭਾਅ ਬਦਲ ਜਾਂਦਾ, ਬੰਦਾ ਬੰਦੇ ਦੀ ਮਦਦ ਕਰਕੇ ਸੁਣਾਉਣ ਲੱਗ ਜਾਂਦਾ। ਬੰਦਾ ਜੇ ਕਿਸੇ ਦੀ ਮਦਦ ਕਰ ਦੇਵੇ, ਕਿਸੇ ਦੀ ਧੀ ਦੇ ਵਿਆਹ ਦੇ ਵਿੱਚ ਮਦਦ ਕਰ ਦੇਵੇ, ਸੁਣਾਉਣ ਲੱਗ ਜਾਂਦਾ ਵੀ ਮੈਂ ਮਦਦ ਕੀਤੀ, ਮੈਂ ਇਹਨੂੰ ਪੈਸੇ ਦਿੱਤੇ, ਇਹ ਕਾਰਜ ਵਿੱਚ ਮੈਂ ਵੱਧ ਤੋਂ ਵੱਧ ਇਹਦੀ ਮਦਦ ਕੀਤੀ, ਸੁਣਾਉਣ ਲੱਗ ਜਾਂਦਾ। ਪਰ ਉਹ ਪਰਮਾਤਮਾ ਦੇ ਵਿੱਚ ਸਦਾ ਲਈ ਗੁਣ ਹਨ। ਉਹ ਜੇ ਵਡਿਆਈਆਂ ਦਿੰਦਾ, ਦਾਤ ਦਿੰਦਾ ਨਾ, ਤੇ ਉਹ ਪਛਤਾਉਂਦਾ ਨਹੀਂ।
ਹਉ ਹਰ ਕੈ ਸਦ ਬਲਿਹਾਰਨੈ, ਜਿਤ ਸੇਵੀਐ ਸੁਖ ਪਾਏ।
ਗੁਰੂ ਅਮਰਦਾਸ ਕਹਿੰਦੇ ਮੈਂ ਹਰੀ ਤੋਂ ਸਦਾ ਕੁਰਬਾਨ ਹਾਂ, ਬਲਿਹਾਰੇ ਜਾਵਾਂ, ਜਿਸ ਦੀ ਸੇਵਾ ਕੀਤਿਆਂ ਸੁੱਖ ਪ੍ਰਾਪਤ ਹੁੰਦਾ ਹੈ। ਮੈਂ ਉਹ ਤੋਂ ਸਦਕੇ ਜਾਵਾਂ, ਬਲਿਹਾਰੇ ਜਾਵਾਂ, ਜਿਹਦੀ ਸੇਵਾ ਕੀਤਿਆਂ ਸੁੱਖ ਪ੍ਰਾਪਤ ਮਿਲਦਾ, ਸੁੱਖ ਮਿਲਦਾ ਹੈ।
ਨਾਨਕ ਗੁਰਮੁਖ ਮਿਲ ਰਹੈ, ਹਉਮੈ ਸ਼ਬਦ ਲਾਏ।
ਜਿਹੜੇ ਗੁਰਮੁਖ ਪਿਆਰੇ ਹਨ, ਉਹ ਹੰਕਾਰ ਨੂੰ ਗੁਰੂ ਦੇ ਸ਼ਬਦ ਦੇ ਰਾਹੀਂ ਛੱਡ ਕੇ ਹਰੀ ਵਿੱਚ ਮਿਲੇ ਰਹਿੰਦੇ ਨੇ। ਉਹ ਹੰਕਾਰ ਨੂੰ ਕਾਹਦੇ ਨਾਲ ਛੱਡਦੇ ਨੇ? ਹੰਕਾਰ ਦੀ ਕੋਈ ਹੋਰ ਦਵਾ ਨਹੀਂ, ਹਰੇਕ ਬਿਮਾਰੀ ਦਾ ਇਲਾਜ ਹੈ। ਇੱਕ ਹਉਮੈ ਹੰਕਾਰ ਦਾ ਇਲਾਜ ਨਹੀਂ, ਉਹਦਾ ਇੱਕੋ ਹੀ ਇੱਕ ਇਲਾਜ ਹੈ, ਸ਼ਬਦ ਦੇ ਰਾਹੀਂ ਉਹਨੂੰ ਖਤਮ ਕਰਨਾ, ਸ਼ਬਦ ਨੂੰ ਜਪਣਾ, ਸ਼ਬਦ ਨੂੰ ਅਰਾਧਨਾ। ਤੇ ਜਿਹੜੇ ਰੱਬ ਦੇ ਪਿਆਰੇ ਨੇ, ਗੁਰਮੁਖ ਪਿਆਰੇ ਨੇ ਨਾ, ਉਹ ਗੁਰੂ ਦੇ ਸ਼ਬਦ ਦੇ ਰਾਹੀਂ ਉਸ ਹੰਕਾਰ ਨੂੰ ਸਾੜ ਦਿੰਦੇ ਹਨ।
ਮਹੱਲਾ ਤੀਜਾ। ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ।
ਗੁਰੂ ਅਮਰਦਾਸ ਮਹਾਰਾਜ ਜੀ ਸਮਝਾਉਂਦੇ ਨੇ, ਕਹਿੰਦੇ ਹਰੀ ਨੇ ਆਪ ਹੀ ਮਨੁੱਖਾਂ ਨੂੰ ਸੇਵਾ ਵਿੱਚ ਲਾਇਆ ਹੋਇਆ।
ਉਸ ਪਰਮਾਤਮਾ ਨੇ ਮਨੁੱਖਾਂ ਨੂੰ ਆਪ ਹੀ ਸੇਵਾ ਵਿੱਚ ਲਾਇਆ ਹੋਇਆ ਹੈ ਤੇ ਆਪ ਹੀ ਬਖਸ਼ ਕਰਦਾ, ਆਪ ਹੀ ਕਿਰਪਾ ਕਰਦਾ ਹੈ।
ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ।
ਸਭਨਾਂ ਦਾ ਮਾਂ ਪਿਓ ਆਪ ਹੈ, ਉਹ ਮਾਂ ਵੀ ਆਪ ਹੈ, ਪਿਓ ਵੀ ਆਪ ਹੈ ਤੇ ਸਭ ਦੀ ਸੰਭਾਲ ਕਰਦਾ ਆ ਰਿਹਾ। ਦੇਖੋ, ਉਹਨੂੰ ਫਿਕਰ ਹੈ, ਅਸਲੀ ਮਾਂ ਪਿਓ ਪਰਮਾਤਮਾ ਜਿਹਨੇ ਇੰਨੀ ਸ੍ਰਿਸ਼ਟੀ ਪੈਦਾ ਕੀਤੀ ਹੈ, ਜਿਹਨੂੰ ਫਿਕਰ ਹੈ, ਸਭ ਦੀ ਸੰਭਾਲ ਕਰਦਾ ਆ ਰਿਹਾ। ਆਪਾਂ ਅੱਗੇ ਵੀ ਸਰਵਣ ਕਰਦੇ ਹਾਂ, ਆਪਣੇ ਪੈਦਾ ਹੋਣ ਤੋਂ ਪਹਿਲਾਂ ਮਾਂ ਦੇ ਗਰਭ ਦੇ ਵਿੱਚ ਉਹਨੇ ਰਿਜ਼ਕ ਦਾ ਪ੍ਰਬੰਧ ਕੀਤਾ। ਪੈਦਾ ਹੋਣ ਤੋਂ ਪਹਿਲਾਂ ਮਾਂ ਦੇ ਗਰਭ ਦੇ ਵਿੱਚ ਤੇਰੇ ਖਾਣ ਦਾ ਪ੍ਰਬੰਧ ਕੀਤਾ, ਕਿੰਨੀ ਚਿੰਤਾ ਕੀਤੀ ਹੈ, ਉਹ ਉਹਨੂੰ ਫਿਕਰ ਸੀ ਆਪਣਾ। ਰਿਜ਼ਕ ਉਪੜਾਇਆ, ਖਾਣ ਦਾ ਪ੍ਰਬੰਧ ਕੀਤਾ। ਇਸੇ ਕਰਕੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਭਾਈ ਆਪ ਹੀ ਸਭਨਾਂ ਦਾ ਮਾਂ ਪਿਓ ਹੈ ਤੇ ਆਪ ਹੀ ਸਭ ਦੀ ਸੰਭਾਲ ਕਰਦਾ ਹੈ।
ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ, ਜੁਗ ਜੁਗ ਸੋਭਾ ਹੋਏ।
ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਜੋ ਮਨੁੱਖ ਨਾਮ ਜਪਦੇ ਨੇ, ਗੁਰੂ ਨੂੰ ਧਿਆਉਂਦੇ ਨੇ, ਉਹਦੀ ਆਰਾਧਨਾ ਕਰਦੇ ਨੇ ਨਾ, ਉਹ ਆਪਣੇ ਟਿਕਾਣੇ ਤੇ ਟਿਕੇ ਰਹਿੰਦੇ ਨੇ, ਉਹ ਭਟਕਦੇ ਨਹੀਂ। ਉਹਨਾਂ ਦਾ ਮਨ ਅੰਦਰੋਂ ਪਰਮਾਤਮਾ ਦੇ ਨਾਲ ਜੁੜਿਆ ਹੁੰਦਾ ਹੈ, ਉਹਦੀ ਸ਼ੋਭਾ ਕਰਦੇ ਨੇ, ਉਹਦੀ ਵਡਿਆਈ ਕਰਦੇ ਨੇ, ਉਹਨੂੰ ਧਿਆਉਂਦੇ ਨੇ ਤੇ ਫਿਰ ਉਹਨਾਂ ਦੀ ਹਰੇਕ ਯੁੱਗ ਵਿੱਚ ਸ਼ੋਭਾ ਹੁੰਦੀ ਹੈ। ਹਰੇਕ ਯੁੱਗ ਵਿੱਚ ਉਹਨਾਂ ਦੀ ਸ਼ੋਭਾ ਹੁੰਦੀ ਹੈ। ਜਿਹੜੇ ਗੁਰੂ ਦੀ ਵਡਿਆਈ ਕਰਦੇ ਨੇ, ਗੁਰੂ ਨੂੰ ਧਿਆਉਂਦੇ ਨੇ, ਗੁਰੂ ਦੀ ਆਰਾਧਨਾ ਕਰਦੇ ਨੇ, ਉਹਦੀ ਬੰਦਗੀ ਕਰਦੇ ਨੇ, ਸਾਰੇ ਯੁੱਗ ਵਿੱਚ ਫਿਰ ਉਹਨਾਂ ਦੀ ਸ਼ੋਭਾ ਹੁੰਦੀ ਹੈ।
ਤੂੰ ਕਰਨ ਕਾਰਨ ਸਮਰੱਥ ਹੈ, ਕਰਤੇ ਮੈਂ ਤੁਝ ਬਿਨ ਅਵਰ ਨ ਕੋਈ।
ਗੁਰੂ ਮਹਾਰਾਜ ਜੀ ਪੌੜੀ ਦੇ ਵਿੱਚ ਸਮਝਾਉਂਦੇ ਨੇ, ਕਹਿੰਦੇ ਹੇ ਕਰਤਾਰ, ਤੂੰ ਸਾਰੀ ਕੁਦਰਤ ਨੂੰ ਰਚਨ ਜੋਗਾ ਹੈ, ਇਹ ਸਾਰੀ ਕੁਦਰਤ ਤੇਰੀ ਸਾਜੀ ਹੋਈ ਹੈ, ਤੇਰੀ ਰਚੀ ਹੋਈ ਹੈ, ਤੇਰੇ ਬਿਨਾਂ ਤੇਰੇ ਜਿੱਡਾ ਕੋਈ ਹੋਰ ਮੈਨੂੰ ਦਿਸਦਾ ਹੀ ਨਹੀਂ, ਨਾ ਦਿਸਿਆ। ਦਾਤਾ, ਇਹ ਸਾਰੀ ਕੁਦਰਤ ਤੂੰ ਹੀ ਰਚੀ ਹੈ, ਤੇਰੇ ਤੋਂ ਬਿਨਾਂ ਤੇਰੇ ਜਿੱਡਾ ਹੋਰ ਕੋਈ ਮੈਨੂੰ ਨਹੀਂ ਦਿਸਦਾ।
ਤੁਧ ਆਪੇ ਸ੍ਰਿਸ਼ਟ ਸਿਰਜੀਆ, ਆਪੇ ਫੁਨ ਗੋਈ।
ਮਹਾਰਾਜ ਕਹਿੰਦੇ ਤੂੰ ਆਪੇ ਹੀ ਸ੍ਰਿਸ਼ਟੀ ਨੂੰ ਪੈਦਾ ਕੀਤਾ ਹੈ, ਤੂੰ ਆਪੇ ਹੀ ਸ੍ਰਿਸ਼ਟੀ ਨੂੰ ਪੈਦਾ ਕਰਦਾ ਹੈ ਤੇ ਆਪ ਹੀ ਫਿਰ ਨਾਸ਼ ਕਰ ਦਿੰਦਾ ਹੈ। ਇਹ ਸ੍ਰਿਸ਼ਟੀ ਤੇਰੀ ਪੈਦਾ ਕੀਤੀ ਹੋਈ ਹੈ, ਆਪ ਹੀ ਤੂੰ ਪੈਦਾ ਕਰਦਾ ਹੈ। ਦੇਖੋ ਆਪਾਂ ਆਹ ਧਰਤੀ ਦੇ ਕਿੰਨੇ ਜੀਵ ਜੰਤ ਨੇ, ਆਪਣੇ ਪੈਰਾਂ ਥੱਲੇ ਆ ਕੇ ਮਰ ਜਾਂਦੇ ਨੇ, ਉਨੇ ਫਿਰ ਪੈਦਾ ਹੋ ਜਾਂਦੇ ਨੇ। ਇਸੇ ਕਰਕੇ ਮਹਾਰਾਜ ਕਹਿੰਦੇ ਤੂੰ ਆਪ ਹੀ ਸ੍ਰਿਸ਼ਟੀ ਨੂੰ ਪੈਦਾ ਕਰਦਾ ਹੈ, ਫਿਰ ਆਪ ਹੀ ਨਾਸ਼ ਕਰ ਦਿੰਦਾ ਹੈ।
ਸਭ ਇੱਕੋ ਸ਼ਬਦ ਵਰਤਦਾ ਜੋ ਕਰੇ ਸੋ ਹੋਈ।
ਮਹਾਰਾਜ ਕਹਿੰਦੇ ਸਭ ਥਾਈਂ ਹਰੀ ਦਾ ਹੀ ਹੁਕਮ ਵਰਤਦਾ ਹੈ, ਸਭ ਥਾਈਂ ਉਹ ਪਰਮਾਤਮਾ ਦਾ ਹੀ ਹੁਕਮ ਵਰਤ ਰਿਹਾ ਹੈ। ਜੋ ਉਹ ਕਰਦਾ ਹੈ ਸੋਈ ਹੁੰਦਾ ਹੈ।
ਵਡਿਆਈ ਗੁਰਮੁਖ ਦੇ ਪ੍ਰਭ ਹਰ ਭਾਵੈ ਸੋਈ।
ਮਹਾਰਾਜ ਕਹਿੰਦੇ ਜੋ ਮਨੁੱਖ ਗੁਰੂ ਦੇ ਸਨਮੁਖ ਹੁੰਦਾ ਹੈ ਨਾ, ਜਿਹੜਾ ਮਨੁੱਖ ਗੁਰੂ ਦੇ ਸਨਮੁਖ ਹੁੰਦਾ ਹੈ ਉਸ ਨੂੰ ਪ੍ਰਭੂ ਵਡਿਆਈ ਬਖਸ਼ਦਾ ਹੈ, ਉਹ ਉਸ ਹਰੀ ਨੂੰ ਮਿਲ ਪੈਂਦਾ ਹੈ।
ਗੁਰਮੁਖ ਨਾਨਕ ਅਰਾਧਿਆ ਸਭ ਆਖੋ ਧੰਨ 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 ਗੁਰ ਸੋਈ ਸੁਧ।
ਮਹਾਰਾਜ ਕਹਿੰਦੇ ਗੁਰੂ ਦੇ ਸਨਮੁਖ ਮਨੁੱਖ ਹਰੀ ਨੂੰ ਸਿਮਰਦੇ ਹਨ। ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ ਨਾ, ਉਹ ਹਰੀ ਨੂੰ ਸਿਮਰਦੇ ਨੇ, ਅਰਾਧਦੇ ਨੇ। ਇਹ ਭਾਈ ਸਾਰੇ ਆਖੋ ਕਿ ਉਹ ਸਤਿਗੁਰੂ ਧੰਨ ਹੈ, ਧੰਨ ਹੈ, ਧੰਨ ਹੈ। ਗੱਜ ਕੇ ਆਖੋ ਸਤਨਾਮ। ਜਿਹੜੇ ਉਸ ਪਰਮਾਤਮਾ ਨੂੰ ਅਰਾਧਦੇ ਨੇ, ਉਹਦੀ ਵਡਿਆਈ ਕਰਦੇ ਨੇ, ਉਹਦੀ ਸ਼ੋਭਾ ਗਾਉਂਦੇ ਨੇ, ਕਹਿੰਦੇ ਉਹ ਸਤਿਗੁਰੂ ਧੰਨ ਹੈ। ਜਿਹੜੇ ਗੁਰਮੁਖ ਪਿਆਰੇ ਉਸ ਹਰੀ ਨੂੰ ਜਪਦੇ ਨੇ, ਉਹ ਹਰੀ, ਉਹ ਪਰਮਾਤਮਾ, ਉਹ ਸਤਿਗੁਰੂ ਧੰਨ ਹੈ। ਆਓ ਅਖੀਰਲੀਆਂ ਪੰਕਤੀਆਂ ਵਿੱਚ ਹਾਜ਼ਰੀ ਲਵਾਓ। ਮਹਾਰਾਜ ਕੀ ਕਹਿੰਦੇ ਨੇ?
ਵਡਿਆਈ ਗੁਰਮੁਖ ਦੇ ਪ੍ਰਭ ਹਰ ਭਾਵੈ ਸੋਈ। ਗੁਰਮੁਖ ਨਾਨਕ ਅਰਾਧਿਆ ਸਭ ਆਖੋ ਧੰਨ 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 ਗੁਰ ਸੋਈ ਸੁਧ।
ਆਓ ਗੁਰੂ ਅਮਰਦਾਸ ਮਹਾਰਾਜ ਹੈ ਭਾਈ, ਇੱਕ ਮਨ ਹੋ ਕੇ ਉਸ ਪਰਮਾਤਮਾ ਨੂੰ ਧਿਆਇਆ ਕਰ, ਇੱਕ ਦਾ ਬਣ ਜਾ।
ਇੱਕ ਮਨ ਹੋ ਕੇ ਪਰਮਾਤਮਾ ਨੂੰ ਧਿਆਇਆ ਕਰ, ਇੱਕ ਦਾ ਬਣ ਜਾ।
ਆ ਦੁਨਿਆਵੀ ਥਾਂ ਭੱਜਿਆ ਫਿਰਦਾ, ਪਖੰਡੀਆਂ ਕੋਲ ਭੱਜਿਆ ਫਿਰਦਾ, ਇਹਨਾਂ ਨੇ ਤੇਰੇ ਕਿਸੇ ਕੰਮ ਨਹੀਂ ਆਉਣਾ।
ਆ ਦੁਨਿਆਵੀ ਥਾਂ ਭੱਜਿਆ ਫਿਰਦਾ, ਪਖੰਡੀਆਂ ਕੋਲ ਭੱਜਿਆ ਫਿਰਦਾ, ਇਹਨਾਂ ਨੂੰ ਤੇਰੇ ਕਿਸੇ ਕੰਮ ਨਹੀਂ ਆਉਣਾ।
ਆ ਤੇਰਾ ਮਨ ਭਟਕਦਾ ਨਾ, ਅੱਜ ਮੈਨੂੰ ਇੱਥੋਂ ਸੁੱਖ ਨਹੀਂ ਮਿਲਿਆ, ਮੈਂ ਉੱਧਰ ਚਲਿਆ ਜਾਵਾਂ, ਮੈਂ ਫਲਾਣੀ ਥਾਂ ਚਲਿਆ ਜਾਵਾਂ।
ਤੇਰਾ ਮਨ ਭਟਕਦਾ ਨਾ, ਅੱਜ ਮੈਨੂੰ ਇੱਥੋਂ ਸੁੱਖ ਨਹੀਂ ਮਿਲਿਆ, ਮੈਂ ਉੱਧਰ ਚਲਿਆ ਜਾਵਾਂ, ਮੈਂ ਫਲਾਣੀ ਥਾਂ ਚਲਿਆ ਜਾਵਾਂ।
ਜੇ ਹਰਿਮੰਦਰ ਸਾਹਿਬ ਵੀ ਜਾਂਦਾ ਨਾ, ਬਸ ਮਨ ਨੂੰ ਟਿਕਾ ਕੇ ਬੈਠ ਜਾ, ਭਰੋਸਾ ਰੱਖ, ਗੁਰੂ ਰਾਮਦਾਸ ਮਹਾਰਾਜ ਤੇ ਸ਼ਰਧਾ ਰੱਖ, ਯਕੀਨ ਰੱਖ
ਜੇ ਹਰਿਮੰਦਰ ਸਾਹਿਬ ਵੀ ਜਾਂਦਾ ਨਾ, ਬਸ ਮਨ ਨੂੰ ਟਿਕਾ ਕੇ ਬੈਠ ਜਾ, ਭਰੋਸਾ ਰੱਖ, ਗੁਰੂ ਰਾਮਦਾਸ ਮਹਾਰਾਜ ਤੇ ਸ਼ਰਧਾ ਰੱਖ, ਯਕੀਨ ਰੱਖ
ਵੀ ਮੈਂ ਗੁਰੂ ਰਾਮਦਾਸ ਮਹਾਰਾਜ ਜੀ ਆ ਜਿਹੜਾ ਮਨ ਹੈ ਨਾ, ਮੈਂ ਤੇਰੇ ਚਰਨਾਂ 'ਚ ਭੇਟ ਕਰ ਦਿੱਤਾ।
ਵੀ ਮੈਂ ਗੁਰੂ ਰਾਮਦਾਸ ਮਹਾਰਾਜ ਜੀ, ਆ ਜਿਹੜਾ ਮਨ ਹੈ ਨਾ, ਮੈਂ ਤੇਰੇ ਚਰਨਾਂ 'ਚ ਭੇਟ ਕਰ ਦਿੱਤਾ।
ਮਨ ਵੇਚੈ ਸਤਿਗੁਰ ਕੇ ਪਾਸ, ਸੇਵਕ ਕੇ ਕਾਰਜ ਰਾਸ।
ਮਨ ਵਿੱਚ ਸਤਿਗੁਰ ਕੇ ਪਾਸ ਕੇ ਕਾਰਜ ਰਾਸ।
ਜਦੋਂ ਤੂੰ ਭਾਵਨਾ ਬਣਾ ਲਈ, ਮੈਂ ਮਨ ਤੇਰੇ ਚਰਨਾਂ 'ਚ ਵੇਚ ਦਿੱਤਾ, ਤੈਨੂੰ ਭੇਟ ਕਰ ਦਿੱਤਾ, ਦਾਤਾ ਕਿਰਪਾ ਕਰ, ਤੇਰੇ ਤੋਂ ਬਿਨਾਂ ਮੇਰਾ ਹੋਰ ਕੋਈ ਹੈ ਹੀ ਨਹੀਂ, ਇੱਕ ਤੂੰ ਹੀ ਮੇਰਾ ਸਹਾਰਾ ਹੈ।
ਜਦੋਂ ਤੂੰ ਭਾਵਨਾ ਬਣਾ ਲਈ, ਮੈਂ ਮਨ ਤੇਰੇ ਚਰਨਾਂ 'ਚ ਵੇਚ ਦਿੱਤਾ, ਤੈਨੂੰ ਭੇਟ ਕਰ ਦਿੱਤਾ। ਦਾਤਾ ਕਿਰਪਾ ਕਰ, ਤੇਰੇ ਤੋਂ ਬਿਨਾਂ ਮੇਰਾ ਹੋਰ ਹੈ ਹੀ ਨਹੀਂ, ਤੂੰ ਹੀ ਮੇਰਾ ਸਹਾਰਾ ਹੈ।
ਅੱਜ ਮੈਂ ਤੁਰਿਆ ਫਿਰਦਾ, ਭੱਜਿਆ ਫਿਰਦਾ, ਇੱਕ ਤੇਰੇ ਸਹਾਰੇ ਭੱਜਿਆ ਫਿਰਦਾ।
ਅੱਜ ਮੈਂ ਤੁਰਿਆ ਫਿਰਦਾ, ਭੱਜਿਆ ਫਿਰਦਾ, ਤੇਰੇ ਸਹਾਰੇ ਭੱਜਿਆ ਫਿਰਦਾ।
ਅੱਜ ਬੱਚੇ ਦੇਸ਼ਾਂ ਵਿੱਚ ਬੈਠੇ ਨੇ, ਉੱਥੇ ਮੇਰਾ ਕੌਣ ਹੈ?
ਅੱਜ ਬੱਚੇ ਵਿਦੇਸ਼ਾਂ ਵਿੱਚ ਬੈਠੇ ਨੇ,
ਮਹਾਰਾਜ ਜੀ, ਉੱਥੇ ਤੁਸੀਂ ਹੋ ਜਿਹੜੇ ਮੇਰੇ ਬੱਚਿਆਂ ਦੀ ਰੱਖਿਆ ਕਰਦੇ ਹੋ।
ਮਹਾਰਾਜ ਜੀ, ਤੁਸੀਂ ਹੋ ਜਿਹੜੇ ਮੇਰੇ ਬੱਚਿਆਂ ਦੀ ਰੱਖਿਆ ਕਰਦੇ ਹੋ।
ਗੱਜ ਕੇ ਆਖੋ ਸਤਨਾਮ। ਆਪਾਂ ਇੱਥੇ ਆਪਣੇ ਬੱਚਿਆਂ ਪਾਲਦੇ ਹਾਂ, ਕਿੰਨੇ ਯਤਨ ਕਰਦੇ ਹਾਂ,
ਆਪਾਂ ਇੱਥੇ ਬੱਚਿਆਂ ਨੂੰ ਪਾਲਦੇ ਹਾਂ, ਕਿੰਨੇ ਯਤਨ ਕਰਦੇ ਹਾਂ,
ਕਿੰਨੇ ਧਿਆਨ ਦੇ ਨਾਲ ਬੱਚਿਆਂ ਦੀ ਪਾਲਣ ਪੋਸ਼ਣ ਕਰਦੇ ਹਾਂ।
ਧਿਆਨ ਦੇ ਨਾਲ ਬੱਚਿਆਂ ਦੀ ਪਾਲਣ ਪੋਸ਼ਣ